ਹਾਂਜੀ, ਕਿਵੇਂ ਹੋ ਸਾਰੇ? ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆ ਪਿਛਲੇ ਇੱਕ ਦੋ ਦਿਨ ਪਹਿਲਾਂ, ਕੱਲ੍ਹ ਦੀ ਗੱਲ ਆ, ਪਰਸੋਂ ਦੀ ਗੱਲ ਆ ਕਿ ਆ ਇੱਕ ਗੁਰਪ੍ਰੀਤ ਸਿੰਘ ਉਦਾਸੀ ਜਿਹੜਾ USA ਤੋਂ ਆਇਆ, ਵਨੀਤ ਕੌਰ ਦੇ ਨਾਲ ਬਹਿ ਕੇ ਇਹਨੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਖਿਲਾਫ ਗੱਲਬਾਤ ਕੀਤੀ ਹੈ। ਤੇ ਸਿਰਫ ਅਪੋਸਟਲ ਜੀ ਦੇ ਖਿਲਾਫ ਨਹੀਂ, ਪੂਰੇ ਮਸੀਹ ਭਾਈਚਾਰੇ ਨੂੰ ਇਹਨੇ ਕੂੜਾ ਦੱਸਿਆ ਕਿ ਇਹ ਕੂੜ ਪ੍ਰਚਾਰ ਕਰਦੇ ਨੇ, ਕੂੜਾ ਧਰਮ ਆ, ਕੂੜਾ ਦੱਸਿਆ ਇਹਨੇ ਮਸੀਹ ਲੋਕਾਂ ਨੂੰ। ਤੇ ਸਿਰਫ ਮਸੀਹ ਲੋਕਾਂ ਨੂੰ ਨਹੀਂ ਦੱਸਿਆ, ਜਿੰਨੇ ਦਲਿਤ ਭਾਈਚਾਰੇ ਦੇ ਲੋਕ ਆ ਜਾਂ ਜਿਹੜੇ ਘੱਟ ਗਿਣਤੀ ਭਾਈਚਾਰੇ ਦੇ ਲੋਕ ਆ ਪੰਜਾਬ ਦੇ ਵਿੱਚ ਰਹਿੰਦੇ ਆ, ਜਿਵੇਂ ਸਾਡੇ ਬਾਲਮੀਕੀ ਭਾਈਚਾਰੇ ਦੇ ਲੋਕ ਆ ਜਾਂ ਰਵਿਦਾਸੀਏ ਭਾਈਚਾਰੇ ਦੇ ਲੋਕ ਆ, ਰਾਮਦਾਸੀਏ ਭਾਈਚਾਰੇ ਦੇ ਲੋਕ ਆ ਤੇ ਮਜਬੀ ਸਿੱਖ ਆ, ਜਾਂ ਉਹਨਾਂ ਦੇ ਬਾਰੇ ਇਸ ਬੰਦੇ ਨੇ ਬਹੁਤ ਘਟੀਆ ਸ਼ਬਦਾਵਲੀ ਯੂਜ਼ ਕੀਤੀ ਆ। ਕਹਿੰਦਾ ਕਿ ਬਈ, ਕਹਿੰਦਾ ਇਹ ਲੋਕਾਂ ਨੂੰ ਤੇ ਆਪਾਂ ਛੋਟੇ ਸਮਝ ਕੇ ਕੱਢਤਾ ਸੀਗਾ ਬਾਹਰ, ਇਹ ਛੋਟੀ ਜਾਤੀਆਂ ਨੂੰ ਆਪਾਂ ਬਾਹਰ ਕੱਢਿਆ ਸੀ, ਇਹਨਾਂ ਨੇ ਗਲ ਨਾਲ ਲਾ ਲਿਆ। ਤੇ ਭਈ ਉਹ ਤਾਂ ਫਿਰ ਵਧੀਆ ਗੱਲ ਆ ਨਾ, ਆਪਾਂ ਗਲ ਨਾਲ ਲਾ ਲਿਆ। ਤੇ ਨਾਲੇ ਇਹ ਇੱਕ ਬੰਦੇ ਨੇ ਕਿਹਾ ਕਿ ਮਤਲਬ ਦੱਸਿਆ, ਇਹ ਮਤਲਬ ਇਹਨਾਂ ਦੀ ਮਾਨਸਿਕਤਾ ਦੇਖੋ, ਇਹ ਅੱਜ ਵੀ ਉਹਨਾਂ ਮਤਲਬ ਹੈ ਇਹਨਾਂ ਦੇ ਵਿੱਚੋਂ ਹੀ ਆ ਤੇ ਦੱਸਦਾ ਕਿ ਉਹ ਛੋਟੀਆਂ ਜਾਤਾਂ ਸੀਗਾ, ਉਹਨਾਂ ਨੂੰ ਆਪਾਂ ਤਾਂ ਬਾਹਰ ਕੱਢਤਾ ਸੀਗਾ ਆਪਣੇ ਤੋਂ। ਤੇ ਦੇਖ ਲਓ ਬਈ, ਇਹ ਫਿਰ ਅੰਮ੍ਰਿਤਸਰ ਦੇ ਵਿੱਚ ਅੱਜ ਕਮਿਸ਼ਨਰ ਆਫਿਸ ਦੇ ਬਾਹਰ ਜਿਹੜਾ ਕਿ ਮਸੀਹ ਭਾਈਚਾਰੇ ਵੱਲੋਂ ਐਕਸ਼ਨ ਕਮੇਟੀ ਦੇ ਜਿਹੜੇ ਕਿ ਅੰਮ੍ਰਿਤਸਰ ਪ੍ਰਧਾਨਾਂ ਦੇ ਵੱਲੋਂ ਤੇ ਸਾਰੇ ਜਿਹੜੀ ਮਸੀਹ ਭਾਈਚਾਰੇ ਦੇ ਲੋਕ ਇਕੱਠੇ ਹੋਏ ਸੀਗੇ ਤੇ ਉਹਨਾਂ ਨੇ ਇਹਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਹੈ, ਮੁਰਦਾਬਾਦ ਦੇ ਜਿਹੜੇ ਨਾਅਰੇ ਲੱਗੇ ਆ, ਉਹ ਤੁਸੀਂ ਵੀਡੀਓ ਤੁਸੀਂ ਆਪਦੀ ਸਕਰੀਨ ਤੇ ਦੇਖ ਸਕਦੇ ਹੋ।
ਹਾਲੇਲੂਇਆ! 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 ਗੁਰਪ੍ਰੀਤ ਬਾਬਾ ਮੁਰਦਾਬਾਦ! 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 ਗੁਰਪ੍ਰੀਤ ਬਾਬਾ ਮੁਰਦਾਬਾਦ! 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 ਸੂਬੇ ਦੀ ਸ਼ਾਂਤੀ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ! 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 ਸੂਬੇ ਦੀ ਸ਼ਾਂਤੀ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ! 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 ਮੁਰਦਾਬਾਦ!
ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਹਾਲੇਲੂਇਆ!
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 ਮਸੀਹ ਭਾਈਚਾਰਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਮਸੀਹ ਭਾਈਚਾਰਾ ਜਿੰਦਾਬਾਦ!
ਜਿੰਦਾਬਾਦ! ਹਾਲੇਲੂਇਆ! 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 ਗੁਰਪ੍ਰੀਤ ਬਾਬਾ ਮੁਰਦਾਬਾਦ! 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 ਗੁਰਪ੍ਰੀਤ ਬਾਬਾ ਮੁਰਦਾਬਾਦ! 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 ਸੂਬੇ ਦੀ ਸ਼ਾਂਤੀ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ! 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 ਸੂਬੇ ਦੀ ਸ਼ਾਂਤੀ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!